ਵੀਰ ਜੀ, thank you ਵੀਰ ਜੀ। ਸਮਾਂ ਪਹਿਲੇ ਬਹੁਤ ਜ਼ਿਆਦਾ ਹੋ ਗਿਆ ਹੈ, ਸੋ ਮੈਂ ਬਿਲਕੁਲ ਸਮਾਂ ਜ਼ਿਆਦਾ ਨਹੀਂ ਲਵਾਂਗੀ। ਦੋ ਮਿੰਟ ਦੇ ਵਿੱਚ ਮੈਂ ਆਪਣੀ ਗੱਲ ਜਿਹੜੀ ਆ ਉਹ ਖਤਮ ਕਰਾਂਗੀ। ਸਾਰਿਆਂ ਦਾ ਅਸੀਂ ਗਲੋਬਲ ਸਿੱਖ ਕੌਂਸਲ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਨੇ ਇੰਨਾ ਟਾਈਮ ਬੈਠਣਾ ਕੋਈ ਸੌਖੀ ਗੱਲ ਨਹੀਂ ਹੈ। ਸਾਰੇ ਭੈਣ ਭਰਾ ਇੰਨਾ ਲੰਮਾ ਟਾਈਮ ਜਿਹੜੇ ਨੇ ਬੈਠੇ ਰਹੇ ਨੇ। ਮੈਂ ਸਪੈਸ਼ਲ ਧੰਨਵਾਦ ਕਰਦੀ ਹਾਂ ਆਪਣੇ ਵੀਰ ਵੀਰ ਵਰਿੰਦਰ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸ਼ੁਰੂ ਦੇ ਵਿੱਚ ਵੀ ਆਏ ਨੇ ਔਰ ਬਾਅਦ ਵਿੱਚ ਵੀ ਆ ਕੇ ਵੀਰ ਜੀ ਨੇ ਵਿਚਾਰ ਵੀ ਦਿੱਤੇ ਔਰ ਨਾਲ ਇਹ ਵੀ ਕਿਹਾ ਕਿ ਕਮੇਟੀ ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਨੇ ਉਹਨਾਂ ਦੇ ਲਈ ਵੀ ਆਪਣੀ ਜਿਹੜੀ ਸੇਵਾ ਹੈ ਵੀਰ ਜੀ ਨੇ ਪੇਸ਼ ਕੀਤੀ ਹੈ। ਸੋ ਵੀਰ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ। ਹੋਰ ਜਿੰਨੇ ਵੀ ਸਾਡੇ ਵੀਰ ਭੈਣਾਂ ਸਾਰੇ ਆਏ ਨੇ, ਜਿਨ੍ਹਾਂ ਵਿੱਚ ਭੈਣ ਜੀ ਸਤਵੰਤ ਕੌਰ ਜੀ ਪਾਕਿਸਤਾਨ ਕਮੇਟੀ ਤੋਂ ਆਏ ਨੇ, ਉਹਨਾਂ ਦਾ ਧੰਨਵਾਦ। ਵੀਰ ਰਣਜੀਤ ਸਿੰਘ ਜੀ ਜੰਮੂ ਕਮੇਟੀ ਤੋਂ ਆਏ ਸੀ, ਪਰ ਕਿਸੇ ਕਾਰਨ ਕਰਕੇ ਉਹ ਵਿੱਚੋਂ ਚਲੇ ਗਏ, ਦੋ ਢਾਈ ਘੰਟੇ ਬਾਅਦ ਉਹ ਵਾਪਸ ਗਏ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਸਾਡੇ ਜਿਹੜੇ ਮੁੱਖ ਬੁਲਾਰੇ ਆਏ ਸੀ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਥੇਦਾਰ ਸੁਖਦੇਵ ਸਿੰਘ ਕੌਰ ਜੀ, ਜਿਹੜੇ ਦੋ ਜੂਨ ਨੂੰ ਵੀ ਨਾਲ ਆ ਕੇ ਹਾਜ਼ਰ ਹੋਏ ਸੀ ਔਰ ਕੈਲੰਡਰ ਦੀ ਜੋ ਅਸਲੀਅਤ ਹੈ, ਕਿਵੇਂ ਇਸ ਕੈਲੰਡਰ ਨੂੰ ਲਾਗੂ ਕੀਤਾ ਗਿਆ ਤੇ ਕਿਵੇਂ ਕਤਲ ਕੀਤਾ ਗਿਆ, ਇਹਦੇ ਬਾਰੇ ਵੀਰ ਜੀ ਬੜਾ ਬਾਕਮਾਲ ਚਾਨਣਾ ਪਾ ਕੇ ਗਏ ਨੇ, ਦੱਸ ਕੇ ਗਏ ਨੇ, ਹਲੂਣਾ ਦੇ ਕੇ ਗਏ ਨੇ ਕਿ ਜੇ ਇਸ ਤਰ੍ਹਾਂ ਦੀਆਂ ਮੀਟਿੰਗਸ, ਇਸ ਤਰ੍ਹਾਂ ਦੇ ਅਸੀਂ ਕਦਮ ਚੁੱਕਦੇ ਰਵਾਂਗੇ ਤੇ ਦੁਬਾਰਾ ਤੋਂ Mool Nanakshahi Calendar ਜਿਹੜਾ ਹੈ ਉਹ ਬਹੁਤ ਗੁਰਦੁਆਰਿਆਂ 'ਚ ਲਾਗੂ ਵੀ ਹੈਗਾ ਤੇ ਹੋਰ ਜਗ੍ਹਾ ਤੇ ਵੀ ਜਿਹੜਾ ਵਾ ਉਹ ਲਾਗੂ ਹੋ ਜਾਏਗਾ। ਭੈਣ ਜੀ ਕਿਰਨਜੋਤ ਕੌਰ ਜੀ ਆਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਉਹਨਾਂ ਨੇ ਬੜੀ ਬੇਬਾਕੀ ਨਾਲ ਤੇ ਬੜੀ ਦਲੇਰੀ ਦੇ ਨਾਲ ਇੱਥੇ ਗੱਲ ਕੀਤੀ ਹੈ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੀ ਦਲੇਰੀ ਦੇ ਨਾਲ ਭੈਣ ਜੀ ਨੇ ਇੱਥੇ ਗੱਲ ਕਰਦੇ ਕਰਕੇ ਗਏ ਨੇ, ਜ਼ਮੀਨੀ ਪੱਧਰ ਤੇ ਵੀ ਜੇ ਇਹੋ ਹੀ ਦਲੇਰੀ ਸਾਡੇ ਆਗੂ ਦਿਖਾਉਣ ਤਾਂ ਇਹੋ ਜਿਹੇ ਜਿਹੜੇ ਕੰਮ ਨੇ ਕੌਮ ਦੇ, ਇਹ ਕਦੀ ਵੀ ਰੁਕ ਨਹੀਂ ਸਕਦੇ। ਗਿਆਨੀ ਅੰਮ੍ਰਿਤਪਾਲ ਸਿੰਘ ਜੀ ਯੂਕੇ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੀਰ ਜੀ ਨੇ ਬੜੀਆਂ ਹੀ ਬਾਕਮਾਲ ਸਾਂਝਾਂ ਪਾਈਆਂ ਔਰ Mool Nanakshahi Calendar ਦੇ ਲਾਭਾਂ ਬਾਰੇ ਦੱਸਿਆ ਕਿ ਇਹਦੇ ਲਾਭ ਕੀ ਹੈਗੇ, ਜੇ ਇਹਨਾਂ ਨੂੰ ਲਾਗੂ ਕਰਾਂਗੇ ਤੇ ਕੀ ਸਾਨੂੰ ਇਹਦੇ ਫਾਇਦੇ ਨੇ। ਵੀਰ ਜੀ ਬੜੇ ਟੂ the point ਔਰ ਬਹੁਤ ਘੱਟ ਟਾਈਮ ਦੇ ਵਿੱਚ ਇਹ ਗੱਲ ਜਿਹੜੀ ਆ ਉਹ ਕਰਕੇ ਗਏ ਨੇ। ਭੈਣ ਜੀ ਕੁਲਦੀਪ ਕੌਰ ਜੀ ਆਏ ਸੀ, ਇਸ ਵੇਲੇ ਉਹ ਹਾਂਗਕਾਂਗ ਨੇ, ਸਮਾਂ ਬਹੁਤ ਹੋ ਗਿਆ ਸੀ ਤਾਂ ਕਰਕੇ ਭੈਣ ਜੀ ਵਿਚਾਰ ਦੇਣ ਤੋਂ ਬਾਅਦ ਲੀਵ ਕਰਕੇ ਗਏ ਨੇ। ਉਹਨਾਂ ਨੇ, ਉਹ ਆਪ ਵੀ ਪ੍ਰਚਾਰਕ ਨੇ ਔਰ ਇਹ ਗੱਲ ਵੀ ਕਰਕੇ ਗਏ ਨੇ ਕਿ ਪ੍ਰਚਾਰਕਾਂ ਦੀ ਡਿਊਟੀ ਬਣਦੀ ਹੈ ਕਿ ਪ੍ਰਚਾਰਕ ਜਿੱਥੇ ਵੀ ਜਾਣ, ਬੇਸ਼ੱਕ ਪ੍ਰੋਗਰਾਮਾਂ ਤੇ ਜਾਣ, ਪਰ Mool Nanakshahi Calendar ਦੇ ਹੱਕ ਦੇ ਵਿੱਚ ਡਟ ਕੇ ਪਹਿਰਾ ਦੇਣ, ਡਟ ਕੇ ਆਵਾਜ਼ ਖੜੀ ਕਰਨ। ਜੇ ਪ੍ਰਚਾਰਕ ਇਹ ਜ਼ਿੰਮੇਵਾਰੀ ਸਮਝਣਗੇ ਤਾਂ ਜ਼ਰੂਰ ਇਸ ਗੱਲ ਨੂੰ ਅੱਗੇ ਵਧਾਇਆ ਜਾ ਸਕਦਾ ਹੈ। ਉਹ ਭੈਣ ਜੀ ਇਸ ਤਰ੍ਹਾਂ ਸਮਝਾ ਕੇ ਗਏ ਨੇ। ਵੀਰ ਸੁਖਵਿੰਦਰ ਸਿੰਘ ਦਦੇਰ ਜੀ, ਜਿਹੜੇ ਕਿ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੋਂ ਨੇ, ਜਿਨ੍ਹਾਂ ਨੇ ਬੜੇ ਪ੍ਰਚਾਰਕ ਵੀ ਪੈਦਾ ਕੀਤੇ ਨੇ ਔਰ ਮੂਲ ਨਾਨਕਸ਼ਾਹੀ ਕੈਲੰਡਰ ਦੇ ਹੱਕ ਦੇ ਵਿੱਚ ਹਮੇਸ਼ਾ ਖੜੇ ਰਹਿੰਦੇ ਨੇ। ਵੀਰ ਜੀ ਨੇ ਵੀ ਇਹ ਗੱਲ ਸਮਝਾਈ ਹੈ ਕਿ ਕਿਸ ਤਰ੍ਹਾਂ ਅਸੀਂ ਇਸ ਚੀਜ਼ ਨੂੰ ਲਾਗੂ ਕਰ ਸਕਦੇ। ਵੀਰ ਜੀ ਇੱਕ ਗੱਲ ਬੜੀ ਬਾਕਮਾਲ ਕਰਕੇ ਗਏ ਨੇ ਕਿ ਇੱਕ ਕੈਲੰਡਰ ਦੀ ਗੱਲ ਨਹੀਂ ਆ, ਚਾਰ ਪੰਜ ਕੈਲੰਡਰ ਅਸੀਂ ਆਪਸ ਦੇ ਵਿੱਚ ਹੁਣ ਵੀ ਲਾਗੂ ਕਰੀ ਫਿਰਦੇ ਹਾਂ। ਕੋਈ ਤਰੀਕਾ ਅਸੀਂ ਚੰਦਰਮਾ ਦੇ ਹਿਸਾਬ ਨਾਲ ਮਨਾਉਂਦੇ ਹਾਂ ਕੋਈ ਦਿਨ, ਤੇ ਕੋਈ ਅਸੀਂ ਸੂਰਜੀ ਕੈਲੰਡਰ ਦੇ ਹਿਸਾਬ ਦੇ ਨਾਲ ਕੁਝ ਤਰੀਕਾ ਅਸੀਂ ਬਣਾਈ ਫਿਰਦੇ ਹਾਂ। ਸੋ ਕੈਲੰਡਰ ਇੱਕ ਹੀ ਜਿਹੜਾ ਹੈ ਉਹ ਲਾਗੂ ਹੋਣਾ ਚਾਹੀਦਾ ਹੈ। ਸਾਡੇ ਵੀਰ ਅਤਿੰਦਰਪਾਲ ਸਿੰਘ ਜੀ ਪ੍ਰੈਕਟੀਕਲ ਦੀ ਗੱਲ ਕਰਕੇ ਗਏ ਨੇ ਕਿ ਪ੍ਰੈਕਟੀਕਲ ਤਰੀਕੇ ਦੇ ਨਾਲ ਜਿਹੜਾ ਇਹਨਾਂ ਚੀਜ਼ਾਂ ਨੂੰ ਲਾਗੂ ਕਰਨਾ ਚਾਹੀਦਾ ਹੈ। ਕੋਈ ਵੀ ਦਿਹਾੜਾ ਆਏ, ਗੁਰਪੁਰਬ ਆਏ, ਕੁਛ ਵੀ ਆਏ, ਆਪਣੇ ਘਰਾਂ ਨੂੰ ਇਸ ਤਰ੍ਹਾਂ ਰੌਸ਼ਨ ਕਰੋ, ਗੁਰਦੁਆਰਿਆਂ ਨੂੰ ਇਸ ਤਰ੍ਹਾਂ ਰੋਸ਼ਨੀਆਂ ਨਾਲ ਭਰ ਦਿਓ ਕਿ ਲੋਕ ਪੁੱਛਣ ਕਿ ਅੱਜ ਇੰਨੀਆਂ ਰੋਸ਼ਨੀਆਂ ਕਿਉਂ ਕੀਤੀਆਂ ਹੋਈਆਂ ਨੇ, ਤੇ ਇਸ ਚੀਜ਼ ਦਾ ਜਿਹੜਾ ਅਸਰ ਆ ਇਹ ਜ਼ਰੂਰ ਹੋਏਗਾ। ਸੋ ਜਿੰਨੇ ਵੀ ਵੀਰ ਮੁੱਖ ਬੁਲਾਰੇ ਆਏ ਨੇ, ਮੁੱਖ ਮਹਿਮਾਨ ਆਏ ਨੇ, ਆਪਣਾ ਇੰਨਾ ਟਾਈਮ ਕੱਢ ਕੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਆ ਸਾਡੇ ਕੈਲੰਡਰ ਐਕਸਪਰਟਸ ਦਾ, ਜਿਨ੍ਹਾਂ ਦੇ ਵਿੱਚ ਸਾਡੇ ਵੀਰ ਸਰਦਾਰ ਸਰਬਜੀਤ ਸਿੰਘ ਸੈਕਰਾਮੈਂਟੋ ਜੀ, ਵੀਰ ਇਰਨਪ੍ਰੀਤ ਸਿੰਘ ਜੀ, ਡਾਕਟਰ ਸਰਬਜੀਤ ਸਿੰਘ ਜੀ, ਬਾਪੂ ਕਿਰਪਾਲ ਸਿੰਘ ਬਠਿੰਡਾ ਜੀ ਤੇ ਵੀਰ ਹਰਿੰਦਰ ਸਿੰਘ ਜੀ, ਜਿਹੜੇ ਹਮੇਸ਼ਾ ਹੱਲਾਸ਼ੇਰੀ ਦਿੰਦੇ ਰਹਿੰਦੇ ਨੇ, ਨਾਲ ਖੜੇ ਨੇ ਤੇ ਸਾਨੂੰ ਸਮਝਾਉਂਦੇ ਰਹਿੰਦੇ ਨੇ ਕਿ ਮੂਲ ਨਾਨਕਸ਼ਾਹੀ ਕੈਲੰਡਰ ਦੇ ਇਹ ਫਾਇਦੇ ਤੇ ਇਹ ਨੁਕਸਾਨ ਨੇ। ਔਰ ਮੈਂ ਗੱਲ ਕਰਾਂਗੀ, ਵੀਰ ਪਰਮਜੀਤ ਸਿੰਘ ਸਰਨਾ ਜੀ ਵੀ ਆਏ ਸੀ ਟਾਈਮ ਕੱਢ ਕੇ, ਔਰ ਨਾਲ ਉਹ ਇਹ ਪ੍ਰੋਮਿਸ ਵੀ ਕਰਕੇ ਗਏ ਨੇ ਕਿ ਮੈਂ ਜ਼ਰੂਰ ਇਸ ਵਿਸ਼ੇ ਤੇ ਅਸੀਂ ਅੱਗੇ ਵੀ ਖੜੇ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਖੜੇ ਰਵਾਂਗੇ। ਤੇ ਉਹਨਾਂ ਨੇ ਇਹ ਗੱਲ ਦੱਸੀ ਕਿ ਲੜਾਈ ਜਿਹੜੀ ਹੈ ਕਿਹੜੀ ਲੜਨੀ ਆ, ਇਕੱਲੀ ਕੈਲੰਡਰ ਦੀ ਨਹੀਂ, ਲੜਾਈ ਜਿਹੜੀ ਲੜਨੀ ਚਾਹੀਦੀ ਆ ਉਹਨੂੰ ਲੜਨ ਵਾਲੇ ਪਾਸੇ ਅਸੀਂ ਹੋਈਏ। ਤੇ ਵੀਰ ਜੀ ਨੂੰ ਅਸੀਂ ਬੇਨਤੀ ਵੀ ਕੀਤੀ ਆ ਕਿ ਤੁਸੀਂ ਸਾਨੂੰ ਗਾਈਡ ਕਰੋ ਤੇ ਅਸੀਂ ਉਸੇ ਤਰ੍ਹਾਂ ਦੇ ਨਾਲ ਤੁਹਾਡੇ ਵਰਗੇ ਆਗੂ ਅੱਗੇ ਲੱਗਣ ਤੇ ਅਸੀਂ ਆਪਣੇ ਆਪ ਉਸ ਤਰ੍ਹਾਂ ਪਿੱਛੇ ਲੱਗ ਕੇ ਅਸੀਂ ਚੱਲਾਂਗੇ, ਪਰ ਅੱਗੇ ਲੱਗਣ ਵਾਲਾ ਜਿਹੜਾ ਕੋਈ ਹੈ ਉਹ ਜ਼ਰੂਰ ਹੋਣਾ ਚਾਹੀਦਾ ਹੈ। ਸਾਰਿਆਂ ਦਾ ਧੰਨਵਾਦ। ਪਰ ਇੱਕ ਗੱਲ ਮੈਂ ਕਹਾਂਗੀ ਕਿ ਅੱਜ ਅਸੀਂ ਦੁਬਿਧਾ ਦੇ ਵਿੱਚ ਪਏ ਹਾਂ, ਕਲੈਰਿਟੀ ਨਹੀਂ ਆ। ਜਿੰਨੇ ਵੀ ਬੈਠੇ ਨੇ, ਸਪੈਸ਼ਲ ਸਾਡੇ ਨੌਜਵਾਨ ਬੱਚੇ, ਜੇ ਮੂਲ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਅਸੀਂ ਨਹੀਂ ਚੱਲਦੇ ਤਾਂ ਬੱਚਿਆਂ ਨੂੰ ਪੁੱਛ ਕੇ ਦੇਖ ਲਓ ਕਿ ਤੁਹਾਨੂੰ ਡੇਟ ਯਾਦ ਆ ਗੁਰਪੁਰਬਾਂ ਦੀਆਂ ਕਿਹੜੀਆਂ ਡੇਟਸ ਹੈਗੀਆਂ ਨੇ। ਕਿੰਨੇ ਕੁ ਇੱਥੇ ਹੋਣਗੇ ਜਿਨ੍ਹਾਂ ਨੂੰ ਫਿੰਗਰ ਟਿਪਸ ਤੇ ਯਾਦ ਹੋਣਗੇ, ਜਿਨ੍ਹਾਂ ਨੂੰ ਪਤਾ ਹੋਏਗਾ ਕਿ ਅਪ੍ਰੈਲ ਦੇ ਵਿੱਚ ਕਿਹੜੇ ਕਿਹੜੇ ਦਿਹਾੜੇ, ਅਠਾਰਾਂ ਅਪ੍ਰੈਲ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ ਦਾ ਦਿਨ ਆਉਂਦਾ ਹੈ, ਇਕੱਤੀ ਜਨਵਰੀ ਨੂੰ ਗੁਰੂ ਹਰਰਾਏ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ। ਕਿੰਨਿਆਂ ਕੁ ਨੂੰ ਯਾਦ ਨੇ? ਮਈ ਦੇ ਵਿੱਚ ਦੋ ਗੁਰੂ ਮਹਾਰਾਜ ਦੇ ਆਉਂਦੇ ਨੇ ਪ੍ਰਕਾਸ਼ ਦਿਹਾੜੇ। ਫਿੰਗਰ ਟਿਪ ਤੇ ਇਹ ਗੱਲਾਂ ਤਾਂ ਯਾਦ ਹੋਣਗੀਆਂ ਜੇ ਅਸੀਂ ਮੂਲ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਚੱਲਾਂਗੇ। ਅਸੀਂ ਕਹਿੰਦੇ ਹਾਂ ਵੀ ਮੈਂ ਫਲਾਣੀ ਸੰਪਰਦਾ ਦਾ ਸਿੱਖ, ਮੈਂ ਫਲਾਣਾ ਸਿੱਖ, ਮੈਂ ਫਲਾਣਾ ਸਿੱਖ। ਮੈਨੂੰ ਲੱਗਦਾ ਇਹ ਮਸਲੇ ਤਾਂ ਹੀ ਹੱਲ ਨਹੀਂ ਹੁੰਦੇ ਕਿਉਂਕਿ ਅਸੀਂ ਇਕੱਲੇ ਸਿੱਖ ਨਹੀਂ ਬਣ ਸਕਦੇ। ਸੰਪਰਦਾਵਾਂ ਦੇ ਸਿੱਖ ਅਸੀਂ ਵੱਖ-ਵੱਖ ਪੰਥ ਅਸੀਂ ਬਣਾ ਲਏ ਨੇ, ਪਰ ਅਸੀਂ ਸਿੱਖ ਨਹੀਂ ਬਣ ਸਕੇ। ਜਿੰਨੀ ਦੇਰ ਤੱਕ ਅਸੀਂ ਸਿੱਖ ਨਹੀਂ ਬਣਦੇ ਉਨੀ ਦੇਰ ਤੱਕ ਗੱਲ ਬਣਨੀ ਨਹੀਂ। ਪਰ ਹਮੇਸ਼ਾ ਮੈਂ ਇੱਕ ਗੱਲ ਕਹਿੰਦੀ ਹੁੰਦੀ ਹਾਂ ਕਿ ਇੱਕ ਦੂਸਰੇ ਦੀਆਂ ਬਾਹਾਂ ਬਣੀਏ।
ਜੇ ਬਾਹਾਂ ਬਣਾਂਗੇ ਇੱਕ ਦੂਸਰੇ ਦੀਆਂ, ਅਸੀਂ ਬਾਹਾਂ ਬਣਨਾ ਹੈ, ਬਾਹਾਂ ਕੱਟਣ ਵਾਲੇ ਪਾਸੇ ਨਾ ਚੱਲੀਏ ਵੀ ਆਪਣੇ ਹੱਥਾਂ ਦੇ ਵਿੱਚ ਅਸੀਂ ਹਥਿਆਰ ਲੈ ਕੇ ਤੇ ਬਾਹਾਂ ਵੱਢਣ ਵਾਲੇ ਪਾਸੇ ਚੱਲ ਪਈਏ, ਇਸ ਤਰ੍ਹਾਂ ਨਹੀਂ। ਜਿੰਨੀ ਦੇਰ ਤੱਕ ਅਸੀਂ ਬਾਹਾਂ ਨਹੀਂ ਬਣਦੇ, ਉਨੀ ਦੇਰ ਤੱਕ ਦਿਮਾਗ ਵੀ ਇੱਕ ਨਹੀਂ ਹੋਣਗੇ। ਦਿਮਾਗ ਜਦੋਂ ਗੁਰਬਾਣੀ ਦੇ ਚਾਨਣ 'ਚ ਇੱਕ ਕਰਾਂਗੇ ਤਾਂ ਇਹੋ ਜਿਹੇ ਮਸਲੇ ਜਿਹੜੇ ਨੇ ਉਹ ਜ਼ਰੂਰ ਹੱਲ ਹੋ ਜਾਣਗੇ, ਇਹਨਾਂ ਦੀਆਂ ਕਲੈਰਿਟੀਜ਼ ਜਿਹੜੀਆਂ ਉਹ ਜ਼ਰੂਰ ਆਉਣਗੀਆਂ। ਤੇ ਇੱਕ ਗੱਲ ਹੋਰ ਮੈਂ ਇੱਥੇ ਬੇਨਤੀ ਕਰਾਂਗੀ, ਹਰ ਇੱਕ ਨੇ ਆਪਣੇ ਹੱਥ ਦੇ ਵਿੱਚ ਝੰਡਾ ਫੜਿਆ ਹੈ, ਝੰਡਾ ਜ਼ਰੂਰ ਫੜੋ, ਪਰ ਇਹ ਨਾ ਕਹੋ ਵੀ ਜਿਹਨੇ ਝੰਡਾ ਫੜਿਆ ਹੈ ਜੀ ਮੇਰੇ ਹੱਥ 'ਚ ਝੰਡਾ ਹੈ ਤੇ ਸਾਰੇ ਮੇਰੇ ਝੰਡੇ ਹੇਠਾਂ ਆਓ। ਨਹੀਂ, ਝੰਡਾ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਨਿਸ਼ਾਨ ਸਿਰਫ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਹੇਠਾਂ ਆਪਾਂ ਸਾਰੇ ਆਈਏ, ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿੱਖ ਬਣੀਏ, ਸਿੱਖ ਬਣੀਏ। ਇਹ ਨਾ ਆਖੀਏ ਅਸੀਂ ਫਲਾਣੇ ਦੇ ਸਿੱਖ, ਅਸੀਂ ਫਲਾਣੇ ਦੇ, ਅਸੀਂ ਫਲਾਣੇ ਦੇ, ਨਹੀਂ, ਅਸੀਂ ਇਕੱਲੇ ਸਿੱਖ ਹਾਂ ਤੇ ਸਿੱਖ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਨੂੰ ਲੜ ਲਾ ਕੇ ਗਏ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਵਿੱਚ ਰਵਾਂਗੇ ਤੇ ਇਹੋ ਜਿਹੇ ਮਸਲੇ ਜ਼ਰੂਰ ਹੱਲ ਹੋਣਗੇ। ਬਾਕੀ ਜਿਹੜੀਆਂ ਕਮੇਟੀਆਂ ਬਣਾਈਆਂ ਨੇ, ਇਹਦੇ ਨਾਲ ਅਸੀਂ ਅੱਗੇ ਅੱਗੇ ਜੋ ਵੀ ਜਿਸ ਤਰ੍ਹਾਂ ਵੀ ਪ੍ਰੋਗਰਾਮ ਸਾਡੇ ਕੈਲੰਡਰ ਐਕਸਪਰਟਸ ਨਾਲ ਬਣਾਉਣਗੇ, ਸਾਡੀਆਂ ਕਮੇਟੀਆਂ ਬਣਨਗੀਆਂ, ਜਲਦੀ ਅਸੀਂ ਅਗਲੀ ਮੀਟਿੰਗ ਜਿਹੜੀ ਆ ਉਹ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਇੰਨਾ ਲੰਮਾ ਟਾਈਮ ਬੈਠਣਾ, ਇੰਨਾ ਲੰਮਾ ਟਾਈਮ ਇੱਥੇ ਸਾਰਿਆਂ ਦੇ ਵਿਚਾਰ ਸੁਣਨੇ ਕੋਈ ਸੌਖਾ ਨਹੀਂ ਹੈ। ਵਿਚਾਰ ਉਹੋ ਹੀ ਦੇ ਸਕਦਾ ਹੈ, ਉਹੋ ਹੀ ਸੁਣ ਸਕਦਾ ਹੈ ਜਿਨ੍ਹਾਂ ਦੇ ਮਨਾਂ ਦੇ ਵਿੱਚ ਕੌਮ ਲਈ ਦਰਦ ਹੁੰਦਾ ਹੈ। ਸੋ ਇਸ ਦਰਦ ਦਾ ਅੱਜ ਅਸੀਂ ਇੱਥੇ ਸਾਰਿਆਂ ਨੇ ਪ੍ਰਗਟਾਵਾ ਕੀਤਾ ਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ Mool Nanakshahi Calendar ਸਾਰੀ ਕੌਮ ਇੱਕ ਗ੍ਰੰਥ, ਇੱਕ ਪੰਥ, ਇੱਕ ਰਹਿਤ ਮਰਿਆਦਾ ਤੇ ਇੱਕ ਕੈਲੰਡਰ ਦੇ ਝੰਡੇ ਹੇਠਾਂ ਅਸੀਂ ਸਾਰੇ ਇਕੱਠੇ ਹੋਈਏ। ਇਸੇ ਆਵਾਜ਼ ਦੇ ਨਾਲ ਧੰਨਵਾਦ ਕਰਦਿਆਂ ਹੋਇਆਂ ਆਓ ਜੀ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।